ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਨੂੰ ਤਾਂ ਸਾਡਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਸੂਜੀ ਦੀ ਨਮਕੀਨ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ, ਬਹੁਤ ਹੀ ਕ੍ਰਿਸਪੀ ਬਣਦੀ ਹੈ। ਇਹਨੂੰ ਪੰਜ ਮਹੀਨੇ ਤੋਂ ਬਾਅਦ ਸਟੋਰ ਕਰ ਸਕਦੇ ਹਾਂ। ਮਸ਼ੀਨ ਦੇ ਨਾਲ ਵੀ ਬਣਾਉਣਾ ਦੱਸੂਗੀ, ਬਿਨਾਂ ਮਸ਼ੀਨ ਤੋਂ ਵੀ, ਤੇ ਬਹੁਤ ਹੀ ਸੌਖੇ ਤਰੀਕੇ ਨਾਲ ਸਿਰਫ ਸੂਜੀ ਦੇ ਨਾਲ। ਚਲੋ ਕਰਦੇ ਹਾਂ ਬਣਾਉਣਾ ਸ਼ੁਰੂ। ਉਹਦੇ ਲਈ ਇੱਥੇ ਮੈਂ ਜਿਹੜਾ ਆ ਦੋ ਕੌਲੀਆਂ ਪਾਣੀ ਲਿਆ ਆ ਤੇ ਇਹਨੂੰ ਜਿਹੜਾ ਆ ਗਰਮ ਕਰ ਲਿਆ ਤੇ ਸਵਾਦ ਅਨੁਸਾਰ ਲੂਣ ਪਾਇਆ। ਤੁਸੀਂ ਕੋਈ ਵੀ ਕੌਲੀ ਲੈ ਸਕਦੇ ਆ ਜਿਹਨਾਂ ਤੁਸੀਂ ਪਾਣੀ ਤੇ ਸੂਜੀ ਲੈਣਾ ਹੈ, ਕੋਈ ਵੀ ਘਰ ਦੀ ਕੌਲੀ। ਤੇ ਇਹਦੇ ਵਿੱਚ ਮੈਂ ਡੇਢ ਕੌਲੀ ਜਿਹੜਾ ਆ ਸੂਜੀ ਪਾਈ ਆ। ਸੂਜੀ ਬਰੀਕ ਮੋਟੀ ਕੋਈ ਵੀ ਲੈ ਸਕਦੇ ਆ। ਇਹਨੂੰ ਪਾਉਣ ਤੋਂ ਬਾਅਦ ਚੰਗੀ ਤਰੀਕੇ ਨਾਲ ਮਿਲਾ ਦੇਣਾ ਹੈ ਤੇ ਇੱਦਾਂ ਸੁੱਕ ਜੂਗਾ ਇਹ ਇਸ ਤਰੀਕੇ ਦਾ। ਇਸ ਤਰੀਕੇ ਦਾ ਆਪਾਂ ਇਹਨੂੰ ਕਰ ਲੈਣਾ ਹੈ। ਦੇਖੋ, ਬਹੁਤ ਹੀ ਸੌਖਾ ਹੈ, ਇਹਨੂੰ ਫਟਾਫਟ ਬਣ ਜਾਂਦੀ ਹੈ ਇਹ। ਹੁਣ ਇਹਨੂੰ ਆਪਾਂ ਵੱਖਰੇ ਭਾਂਡੇ 'ਚ ਕੱਢ ਕੇ ਥੋੜ੍ਹਾ ਜਿਹਾ ਕੋਸਾ ਜਿਹਾ ਕਰ ਲੈਣਾ ਹੈ। ਤੇ ਜਦੋਂ ਇਹ ਕੋਸਾ ਜਿਹਾ ਹੋ ਗਿਆ, ਉਹਦੇ ਵਿੱਚ ਆਪਾਂ ਦੋ ਉਬਲੇ ਹੋਏ ਆਲੂ ਪਾਉਣੇ ਆ, ਜਿਨ੍ਹਾਂ ਨੂੰ ਮੈਂ ਚੰਗੀ ਤਰੀਕੇ ਨਾਲ ਮੈਸ਼ ਕਰ ਲਿਆ ਸੀਗਾ। ਇਹਨੂੰ ਆਪਾਂ ਹੁਣ ਪਾਣੀ ਪਾ ਕੇ ਇੱਦਾਂ ਗੁੰਨਣਾ ਆ। ਪਾਣੀ ਨਹੀਂ ਮਤਲਬ ਪਾਉਣਾ, ਸਿਰਫ ਹੱਥ ਨੂੰ ਗਿੱਲਾ ਕਰਨਾ ਹੈ ਆਪਾਂ ਵਿੱਚ ਵਿੱਚ, ਤੇ ਇਹਨੂੰ ਇੱਕਦਮ ਚਿਕਨਾ ਤੇ ਸਮੂਥ ਕਰ ਲੈਣਾ ਤਾਂ ਜੋ ਸੂਜੀ ਤੇ ਆਲੂ ਜਿਹੜੇ ਆ ਉਹ ਚੰਗੇ ਤਰੀਕੇ ਨਾਲ ਮਿਲ ਜਾਣ। ਇਹ ਦੇਖੋ ਇਸ ਤਰੀਕੇ ਦਾ। ਹੁਣ ਇੱਥੇ ਮੈਂ ਭੁਜੀਆ ਬਣਾਉਣ ਵਾਲੀ ਮਸ਼ੀਨ ਲਈ ਹੈ, ਉਹਦੇ 'ਚ ਮੈਂ ਬਰੀਕ ਜਾਲੀ ਪਾਤੀ ਹੈ ਤੇ ਨਾਲ ਹੀ ਆਟਾ ਵੀ ਪਾਤਾ ਆਪਣਾ ਇਹ ਵਾਲਾ, ਤੇ ਇਹਨੂੰ ਬੰਦ ਕਰਤਾ ਹੈ ਇਸ ਤਰੀਕੇ ਨਾਲ। ਹੁਣ ਇੱਥੇ ਮੈਂ ਤੇਲ ਗਰਮ ਹੋਣੇ ਰੱਖਿਆ ਹੈ ਤੇ ਜਦੋਂ ਆਪਣਾ ਜਿਹੜਾ ਤੇਲ ਗਰਮ ਹੋ ਗਿਆ, ਉਦੋਂ ਆਪਾਂ ਫਰਾਈ ਕਰਾਂਗੇ। ਦੇਖੋ, ਹੁਣ ਆਪਾਂ ਇਹਨੂੰ ਫਰਾਈ ਕਰਾਂਗੇ ਇਸ ਤਰੀਕੇ ਨਾਲ। ਬਹੁਤ ਹੀ ਵਧੀਆ ਲੰਬੇ ਲੰਬੇ ਇਹ ਬਣਦੇ ਆ, ਬਿਲਕੁਲ ਵੀ ਟੁੱਟਦੇ ਨਹੀਂ ਹੈਗੇ, ਬਹੁਤ ਹੀ ਪਰਫੈਕਟ ਬਣਦੇ ਆ। ਤੁਸੀਂ ਇਸ ਤਰੀਕੇ ਨਾਲ ਇਹਨੂੰ ਬਣਾ ਲੈਣਾ ਆ। ਇੱਕਦਮ ਝਟਪਟ ਜੀ ਆਸਾਨ ਜੀ ਰੈਸਪੀ ਹੈ, ਬਹੁਤ ਹੀ ਸੌਖੀਆਂ ਸੌਖੀਆਂ ਰੈਸਪੀਜ਼ ਹੁੰਦੀਆਂ ਆ। ਦੇਖੋ, ਇਸ ਤਰੀਕੇ ਨਾਲ ਸਾਰੇ ਸਾਈਡਾਂ ਨੂੰ ਕ੍ਰਿਸਪੀ ਕਰ ਲੈਣਾ ਇੱਕਦਮ ਵਧੀਆ ਤਰੀਕੇ ਨਾਲ ਆਪਾਂ। ਇਹ ਦੇਖੋ, ਇਹ ਵਾਲੇ ਦਾ ਥੋੜ੍ਹਾ ਮੈਂ ਜ਼ਿਆਦਾ ਰਾੜਤਾ, ਬਾਕੀ ਮੈਂ ਗੋਲਡਨ ਕਲਰ ਦਾ ਕੀਤਾ ਹੈ। ਤੁਸੀਂ ਆਪਦੇ ਅਕੋਰਡਿੰਗ ਜਿੰਨਾ ਵੀ ਤੁਸੀਂ ਇਹਨੂੰ ਬਣਾਉਣਾ ਚਾਹੋ, ਪਕਾਉਣਾ ਚਾਹੋ, ਉਨਾ ਪਕਾ ਸਕਦੇ ਆ। ਇਹ ਦੇਖੋ, ਬਾਕੀ ਇਹ ਗੋਲਡਨ ਜਿਹਾ ਇੱਦਾਂ ਆਪਾਂ ਕਰ ਲੈਣੇ ਆ, ਸਾਰੇ ਆਪਾਂ ਇੱਦਾਂ ਫਰਾਈ ਕਰ ਲੈਣੇ ਆ। ਕਾਫੀ ਕੁਆਂਟਿਟੀ ਦੇ ਵਿੱਚ ਆਪਣੇ ਲਈ ਨਮਕੀਨ ਬਣ ਜਾਂਦੀ ਹੈ। ਢਾਈ ਕੌਲੀ ਸਿਰਫ ਸੂਜੀ ਲੈਂਦੇ ਹਾਂ ਆਪਾਂ ਅਤੇ ਉਹਦੇ ਨਾਲ ਹੀ ਬਹੁਤ ਹੀ ਵਧੀਆ ਬਣ ਜਾਂਦੀ ਹੈ। ਹੁਣ ਜਿਹਨਾਂ ਕੋਲ ਮਸ਼ੀਨ ਨਹੀਂ ਹੈਗੀ, ਉਹ ਕੀ ਕਰੂਗੇ, ਕੱਦੂਕਸ ਲਊਗੇ ਅਤੇ ਕੱਦੂਕਸ ਦੀ ਜਿਹੜੀ ਮੋਟੀ ਵਾਲੀ ਸਾਈਡ ਹੁੰਦੀ ਹੈ, ਉਹਦੇ 'ਤੇ ਆਟਾ ਲੈ ਕੇ ਰਗੜੂਗੇ। ਤੁਸੀਂ ਦੇਖੋਗੇ ਹੌਲੀ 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 ਡਿੱਗਣਾ ਸਟਾਰਟ ਹੋ ਜਾਊਗਾ। ਥੋੜ੍ਹਾ ਜਿਹਾ ਟਾਈਮ ਜ਼ਰੂਰ ਲੱਗਦਾ ਹੈ, ਪਰ ਇਹ ਤੁਸੀਂ ਬਣਾ ਸਕਦੇ ਹੋ ਜੇ ਤੁਹਾਡੇ ਕੋਲ ਮਸ਼ੀਨ ਨਹੀਂ ਹੈਗੀ। ਬਾਕੀ ਇੱਕਦਮ ਕ੍ਰਿਸਪੀ ਬਣਦਾ ਇਹ ਵੀ, ਬਿਲਕੁਲ ਵੀ ਕੋਈ ਪਛਾਣ ਨਹੀਂ ਸਕਦਾ। ਹੁਣ ਇਹਦੀ ਤੁਸੀਂ ਆਵਾਜ਼ ਸੁਣੋਗੇ ਭੁਜੀਏ ਦੀ, ਇੱਕਦਮ ਕ੍ਰਿਸਪੀ ਕਰਾਰਾ ਭੁਜੀਆ ਆਪਣਾ ਬਣਿਆ ਆ। ਇਹ ਦੇਖੋ, ਤੇ ਇਹ ਭੁਜੀਏ ਦੇ ਵਿੱਚ ਮੈਂ ਜਿਹੜਾ ਆਪਣਾ ਕੱਦੂਕਸ ਵਾਲਾ ਭੁਜੀਆ ਬਣਾਇਆ, ਉਹ ਵੀ ਮੈਂ ਮਿਕਸ ਕਰਤਾ ਹੈਗਾ। ਤੇ ਬਿਲਕੁਲ ਵੀ ਕੋਈ ਪਛਾਣ ਹੀ ਨਹੀਂ ਸਕੂਗਾ ਕੱਦੂਕਸ ਵਾਲੇ ਨਾਲ ਕਿਹੜਾ ਬਣਿਆ, ਮਸ਼ੀਨ ਵਾਲੇ ਨਾਲ ਕਿਹੜਾ ਬਣਿਆ। ਇੱਕਦਮ ਪਰਫੈਕਟ ਬਣਦਾ, ਤੁਸੀਂ ਉਹਦੇ ਨਾਲ ਵੀ ਬਣਾ ਸਕਦੇ ਆ। ਇਹ ਦੇਖੋ, ਤੇ ਜਿਹੜਾ ਥੋੜ੍ਹਾ ਜਿਹਾ ਆਟਾ ਬਚ ਗਿਆ ਸੀਗਾ, ਉਹਦੇ ਮੈਂ ਇੱਦਾਂ ਕਟਲੇਟ ਜਿਹੇ ਬਣਾ ਲਏ ਆ। ਇਹ ਦੇਖੋ ਕਿੰਨੇ ਕ੍ਰਿਸਪੀ ਬਣੇ ਆ, ਤੁਸੀਂ ਇਹ ਵੀ ਬਣਾ ਸਕਦੇ ਆ। ਇਹ ਦੇਖੋ, ਤੇ ਇੱਥੇ ਮੈਂ ਹੁਣ ਇਹਦਾ ਮਸਾਲਾ ਬਣਾ ਰਹੀ ਹਾਂ, ਜਿਹਦੇ ਲਈ ਮੈਂ ਇੱਕ ਚੌਥਾਈ ਚਮਚ ਲੂਣ, ਇੱਕ ਚੌਥਾਈ ਚਮਚ ਧਨੀਆ ਪਾਊਡਰ, ਇੱਕ ਚੌਥਾਈ ਚਮਚ ਲਾਲ ਮਿਰਚ ਪਾਊਡਰ, ਇੱਕ ਚੌਥਾਈ ਚਮਚ ਆਮਚੂਰ ਪਾਊਡਰ ਤੇ ਦੋ ਚੁਟਕੀਆਂ ਹਿੰਗ, ਇੱਕ ਚੌਥਾਈ ਚਮਚ ਕਾਲਾ ਲੂਣ ਤੇ ਇੱਕ ਚੌਥਾਈ ਚਮਚ ਹੀ ਕਾਲੀ ਮਿਰਚ ਪਾਊਡਰ ਪਾ ਕੇ ਚੰਗੀ ਤਰੀਕੇ ਨਾਲ ਮਿਲਾ ਕੇ ਇਹ ਮਸਾਲੇ ਨੂੰ ਮੈਂ ਭੁਜੀਏ 'ਚ ਪਾ ਤਾ ਆ ਤੇ ਚੰਗੀ ਤਰੀਕੇ ਨਾਲ ਮਿਲਾ ਲਿਆ ਆ। ਇਹ ਦੇਖੋ, ਬਹੁਤ ਹੀ ਵਧੀਆ ਬਣਦਾ ਹੈ ਭੁਜੀਆ, ਤੁਸੀਂ ਇਹਨੂੰ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਵਧੀਆ ਲੱਗੂਗਾ। ਇਹਦੇ ਵਿੱਚ ਹੁਣ ਮੈਂ ਜਿਹੜਾ ਆ ਫਰਾਈ ਕੀਤੇ ਹੋਏ ਡਰਾਈ ਫਰੂਟ ਪਾਏ ਆ, ਕਾਜੂ ਤੇ ਬਦਾਮ, ਤੇ ਨਾਲ ਹੀ ਥੋੜ੍ਹੀ ਕਸੂਰੀ ਮੇਥੀ ਪਾਈ ਹੈ। ਤੁਸੀਂ ਕਸੂਰੀ ਮੇਥੀ ਨੂੰ ਭੁੰਨ ਕੇ ਪਾਉਣਾ ਹੈ ਤੇ ਆਪਣੀ ਬਹੁਤ ਹੀ ਟੇਸਟੀ ਭੁਜੀਆ ਬਣ ਕੇ ਤਿਆਰ ਆ। ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।